ਇਹ ਪਰਸੋਂ 22 ਦੀ ਰਾਤ ਨੂੰ ਇੱਕ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ ਜਿਹਦੇ ਵਿੱਚ ਕਿ ਇੱਕ ਗੈਸ ਟੈਂਕਰ ਦੀ ਐਕਸੀਡੈਂਟ ਹੋਇਆ ਸੀਗਾ ਇੱਕ ਪਿਕਅਪ ਗੱਡੀ ਜਿਹੜੀ ਆ ਰਹੀ ਸੀਗੀ ਔਨ ਹੁਸ਼ਿਆਰਪੁਰ ਜਲੰਧਰ ਜਿਹੜਾ ਰੋਡ ਜਾਂਦਾ ਆਦਮਪੁਰ ਨੂੰ ਤੇ ਇਟ ਵਾਸ ਅ 트ੈਜੀਕ ਐਕਸੀਡੈਂਟ ਬਿਕੋਜ਼ ਗੈਸ ਸੀਗੀ ਤਾਂ ਲੀਕੇਜ ਹੋ ਗਈ ਐਕਸੀਡੈਂਟ ਦੇ ਵਿੱਚ ਐਂਡ ਇੱਕ ਬੜਾ ਬਲਾਸਟ ਹੋਇਆ ਸੀ ਜਿਹਦੇ ਵਿੱਚ ਕਿ ਨੀਅਰ ਅਬਾਊਟ 23 ਬੰਦਿਆਂ ਨੂੰ ਸੱਟਾਂ ਆਈਆਂ ਦੇ ਗੋਟ ਇੰਜਰਡ ਬਟ ਜਿੱਦਾਂ ਹੀ ਸਾਨੂੰ ਪਤਾ ਲੱਗਿਆ ਨੀਅਰ ਅਬਾਊਟ ਰਾਤ ਦੇ 10 ਵਜੇ ਦੇ ਅਰਾਊਂਡ ਸਾਨੂੰ ਪਤਾ ਲੱਗਿਆ ਸੀਗਾ ਨਾਲ ਦੀ ਨਾਲ ਸਾਡੇ ਸੀਨੀਅਰ ਅਧਿਕਾਰੀ ਡੀਐਸਪੀ ਐਸਪੀ ਐਂਡ ਇਵਨ ਆਈ ਆਲਸੋ ਵੈਂਟ ਟੂ ਦ ਸਪੌਟ ਤੇ ਨਾਲ ਹੀ ਉਥੇ ਜੋ ਮੈਡੀਕਲ ਏਡ ਵਾਸਤੇ ਐਂਬੂਲੈਂਸਸ ਫਾਇਰ ਬ੍ਰਿਗੇਡ ਵੀ ਅਸੀਂ ਤਲਬ ਕਰ ਲਈ ਡੀਸੀ ਸਾਹਿਬ ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਐਮਐਲਏ ਜਿੰਪਾ ਸਾਹਿਬ ਐਵਰੀਬਾਡੀ ਵੈਂਟ ਟੂ ਦੀ ਸਪੌਟ ਤੁਰੰਤ ਪਹੁੰਚ ਗਏ ਸੀਗੇ ਵਿਦ ਦੀ ਹੈਲਪ ਆਫ ਜੋ ਵਿਲੇजेस ਹੈਗੇ ਬੰਡਿਆਲਾ ਪਿੰਡ ਦੇ ਉਹਨਾਂ ਦੀ ਮਦਦ ਨਾਲ ਇਸ ਆਗ ਤੇ ਕਾਬੂ ਪਾਇਆ ਗਿਆ ਜਿਹੜੇ ਕਿ ਵਿਕਟਿਮ ਸੀਗੇ ਉਹਨਾਂ ਨੂੰ ਫੌਰੀ ਤੌਰ ਤੇ ਮੈਡੀਕਲ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਵਿੱਚ ਲਿਜਾਇਆ ਗਿਆ ਤੇ ਅੱਗੇ ਟਰਸ਼ਰੀ ਕੇਅਰ ਵਾਸਤੇ ਅੱਗੇ ਮੂਵ ਕੀਤਾ ਗਿਆ ਐਂਡ ਜਿੱਦਾਂ ਹੀ ਅਸੀਂ ਉੱਥੇ ਪਹੁੰਚੇ ਸੀਗੇ ਅਸੀਂ ਵੀ ਲੀਗਲ ਪ੍ਰੋਸੀਡਿੰਗ ਸਟਾਰਟ ਕਰਦੇ ਹੋਏ ਇੱਕ ਐਫਆਈਆਰ 119 ਨੰਬਰ ਬੁੱਲੋਵਾਲ ਪੁਲਿਸ ਸਟੇਸ਼ਨ ਦੇ ਵਿੱਚ ਦਰਜ ਕੀਤੀ ਸੀਗੀ ਜਿਹੜੀ ਤਫਤੀਸ਼ ਦੇ ਵਿੱਚ ਜੋ ਜੋ ਟਰੱਕ ਦਾ ਡਰਾਈਵਰ ਸੀਗਾ ਉਹਦੀ ਆਈਡੈਂਟੀਫਿਕੇਸ਼ਨ ਹੋਈ ਜੀ ਉਹ ਸੁਖਜੀਤ ਸਿੰਘ ਹੈਗਾ ਜੋ ਕਿ ਖੰਨੇ ਦਾ ਰਹਿਣ ਵਾਲਾ ਹੈ ਜੋ ਇਸ ਟਰੱਕ ਨੂੰ ਚਲਾ ਰਿਹਾ ਸੀ ਬਟ ਉਹਦੀ ਇਸ ਇਨਸੀਡੈਂਟ ਦੇ ਵਿੱਚ ਡੈਥ ਹੋ ਚੁੱਕੀ ਹੈ ਤੇ ਫਿਰ ਨਾਲ ਦੀ ਨਾਲ ਹੀ ਅਸੀਂ ਉੱਥੇ ਪਹੁੰਚੇ ਸੀਗੇ ਜੇ ਪਿੰਡ ਆ ਲਿਆ ਤੋਂ ਐਂਡ ਵਕ ਵਕ ਥਾਮਾ ਤੋਂ ਸਾਨੂੰ ਇਤਲਾਹ ਮਿਲੀ ਕਿ ਇੱਥੇ ਪਿਲਫ੍ਰਿਜ ਦਾ ਕੰਮ ਹੁੰਦਾ ਜਿਹਦੇ ਵਿੱਚ ਕੀ ਇਹ ਗੈਸ ਕੱਢੀ ਜਾਂਦੀ ਐ ਨੀ ਇਲੀਗਲੀ ਉਹ ਗੈਸ ਨੂੰ ਮੇਕਸ਼ਿਫਟ ਅਰੇਂਜਮੈਂਟਸ ਨਾਲ ਸਿਲੰਡਰਸ ਦੇ ਵਿੱਚ ਪਾ ਕੇ ਬਲੈਕ ਮਾਰਕੀਟਿੰਗ ਹੁੰਦੀ ਐ ਤੇ ਅਸੀਂ ਇੱਕ ਹੋਰ ਐਫਆਈਆਰ 120 ਨੰਬਰ ਐਫਆਈਆਰ ਬੁੱਲੋਵਾਲ ਥਾਣੇ ਦੇ ਵਿੱਚ ਹੀ ਦਰਜ ਕੀਤੀ ਤੁਰੰਤ ਐਂਡ ਉਹਦੇ ਵਿੱਚ 에ਸੈਂਸ਼ੀਅਲ ਕਮੋਡਿਟੀ ਐਕਟ ਐਂਡ ਵਕ ਵਕ ਜਿਹੜੇ ਕੀ ਬੀ ਐਨ ਐਸ ਦੇ ਸੈਕਸ਼ਨਸ ਐਂਡ ਲਿਕুইਡ ਪੈਟਰੋਲੀਅਮ ਗੈਸ ਸਪਲਾਈ ਐਂਡ ਕੰਟਰੋਲ ਆਰਡਰ ਹੈਗਾ ਉਹਦੇ ਸੈਕਸ਼ਨਸ ਦੇ ਵਿੱਚ ਇਹ ਐਫਆਈਆਰ ਦਰਜ ਕੀਤੀ ਡੂਰਿੰਗ ਦੀ ਇਨਵੈਸਟੀਗੇਸ਼ਨ ਆਫ ਥਿਸ ਕੇਸ ਵੀ ਹੈਵ ਅਰੈਸਟਡ ਚਾਰ ਅਸੀਂ ਅਕਿਊਜ਼ਡ ਫੜੇ ਹੈਗੇ ਸੁਖਚੈਨ ਸਿੰਘ ਸੁਖਾ ਜੋ ਕਿ ਪੀ ਐਸ ਬੁੱਲੋਵਾਲ ਹੁਸ਼ਿਆਰਪੁਰ ਦਾ ਹੈਗਾ ਇੱਕ ਅਵਤਾਰ ਸਿੰਘ ਹੈਗਾ ਇਹ ਵੀ ਬੁੱਲੋਵਾਲ ਦਾ ਰਹਿਣ ਵਾਲਾ ਹੈ ਤੇ ਪੀਐਸ ਬੁੱਲੋਵਾਲਾ ਹੈਗਾ ਰਮੇਸ਼ ਕੁਮਾਰ ਐਂਡ ਰਾਜਕੁਮਾਰ ਇਹ ਜਲੰਧਰ ਦੇ ਰਹਿਣ ਵਾਲੇ ਇਹ ਚਾਰਾਂ ਨੂੰ ਅਸੀਂ ਅਰੈਸਟ ਕੀਤਾ ਹੈਗਾ ਜੋ ਸੁਖਚੈਨ ਸਿੰਘ ਸੁਖਾ ਇਹਦੇ ਤੋਂ ਸਾਨੂੰ ਬਰਾਮਦਗੀ ਹੋਈ 10 ਐਲਪੀਜੀ ਦੇ ਸਿਲੰਡਰ ਤੇ ਇੱਕ ਫੈਬ੍ਰੀਕੇਟਿਡ ਪਾਈਪ ਨੋਜ਼ਲ ਜਿਹਨੂੰ ਆਪਾਂ ਕਹਿ ਸਕਦੇ ਆ ਫॉर ਫਿਲਿੰਗ ਆਫ ਥੀਸ ਗੈਸ ਉਹ ਅਸੀਂ ਰਿਕਵਰ ਕੀਤੀ ਫਰਮ ਹਿਸ ਰੈਜ਼ੀਡੈਂਸ਼ੀਅਲ ਹਾਊਸ ਜਿਹੜਾ ਕਿ ਇਹਨਾਂ ਨੇ ਬਣਾਇਆ ਹੋਇਆ ਉੱਥੇ ਇਹਦਾ ਪਿੰਡ ਹੈਗਾ ਰਾਮਨਗਰ ਡੇਹਾ ਉਹ ਨੇੜੇ ਹੀ ਹੈਗਾ ਮੰਡਿਆਲਾ ਜਿਹੜਾ ਇਹ ਪਿੰਡ ਹੈ ਉਹਦੇ ਨਾਲ ਹੀ ਇਹਨੇ ਘਰ ਬਣਾਇਆ ਹੋਇਆ ਆਪਣਾ ਬਹਰ ਵਾਈ ਪਿੰਡ ਤੋਂ ਤੇ ਉੱਥੇ ਜਿਹੜਾ ਮੱਝਾਂ ਵਾਸਤੇ ਸ਼ੈੱਡ ਹੁੰਦਾ ਉਹਦੇ ਵਿੱਚ ਇਹ ਕੰਮ ਕਰਦਾ ਸੀ ਤੇ ਇੱਕ ਹੋਰ ਅਸੀਂ ਰੇਡ ਕੀਤੀ ਔਨ ਇਨਫੋਰਮੇਸ਼ਨ ਬੇਸਿਸ ਤੇ ਜਿਹੜਾ ਅਵਤਾਰ ਸਿੰਘ ਰਮੇਸ਼ਨ ਰਾਜਕੁਮਾਰ ਇਹਨਾਂ ਦਾ ਇੱਕ ਅਲੱਗ ਗਿਰੋ ਇਹਨਾਂ ਨੇ ਬਣਾਇਆ ਹੋਇਆ ਜੋ ਕਿ ਆਦਮਪੁਰ ਨੂੰ ਜਿਹੜਾ ਰੋਡ ਜਾਂਦਾ ਉੱਥੇ ਇੱਕ ਫੈਸਿਲਿਟੀ ਬਣਾਈ ਹੋਈ ਹੈ ਜੋ ਕਿ ਇਹ ਦਿਖਾਉਂਦੇ ਹੈਗੇ ਇਹ ਵਿੱਚ ਹੈਗੀ ਕਿ ਟੈਂਟਿੰਗ ਦਾ ਕੰਮ ਹੁੰਦਾ ਉੱਥੇ ਪੱਟ ਜਦੋਂ ਅਸੀਂ ਰੇਡ ਕੀਤਾ ਤੇ ਉਥੋਂ ਵੀ ਸਾਨੂੰ ਬਰਾਮਦਗੀ ਹੋਈ ਹੈ ਨੀਅਰ ਅਬਾਊਟ 40 ਸਿਲੰਡਰ ਤੇ ਐਦਾ ਹੀ ਨੋਜ਼ਲ ਤੇ ਨੋ ਆਇਲ ਡਰਮਸ ਉਥੋਂ ਮਿਲੇ ਹੈਗੇ ਤੇ ਟੋਟਲ ਇਨ ਟੋਟਲੀ ਇਹ ਚਾਰ ਬੰਦੇਾਂ ਤੋਂ ਸਾਨੂੰ 50 ਐਲਪੀਜੀ ਸਿਲੰਡਰਸ 9 ਆਇਲ ਡਰਮਸ ਤੇ ਫੈਬ੍ਰੀਕੇਟਿਡ ਨੋਜ਼ਲਸ ਤੇ ਪਾਈਪਸ ਸਾਨੂੰ ਬਰਾਮਦ ਹੋਈ ਹੈ ਤੇ ਜਿਹੜਾ ਇਹ ਅਵਤਾਰ ਸਿੰਘ ਹੈ ਇਹਦਾ ਪਹਿਲਾਂ ਕ੍ਰਿਮੀਨਲ ਪਾਸਟ ਵੀ ਸਾਡੇ ਕੋਲ ਸਾਹਮਣੇ ਆਇਆ ਇਹਦੇ ਤੇ ਪਹਿਲਾਂ ਸੱਤ ਪਰਚੇ ਦਰਜ ਹੈ ਤੇ ਇਹ ਇਹਨਾਂ ਦੀ ਮੋਡਸ ਉਪਰਿੰਡ ਆਈ ਸੀਗੀ ਕਿਉਂਕਿ ਜਿਹੜੇ ਅਵਤਾਰ ਸਿੰਘ ਹੈ ਇਹ ਖੁਦ ਗੈਸ ਟੈਂਕਰ ਦਾ ਡਰਾਈਵਰ ਰਿਹਾ ਹੈ ਤੇ ਇਹਦੀ ਵਕਫੀਅਤ ਵੀ ਸੀਗੀ ਤੇ ਇਹ ਗੈਸ ਟੈਂਕਰ ਡਰਾਈਵਰਸ ਦੇ ਨਾਲ ਮਿਲੀਭੁਗਤ ਕਰਕੇ ਆਪਣੇ ਇੱਥੇ ਏਰੀਆ ਦੇ ਵਿੱਚ ਲਿਜਾ ਕੇ ਮੇਕਸ਼ਿਫਟ ਅਰੇਂਜਮੈਂਟਸ ਦੇ ਥਰੂ ਗੈਸ ਨੂੰ ਕੱਟਦੇ ਸੀਗੇ ਤੇ ਇਹਨਾਂ ਸਿਲੰਡਰਸ ਦੇ ਵਿੱਚ ਭਰ ਕੇ ਬਿਕੋਜ਼ ਇਟ ਵਾਸ ਉਹਨਾਂ ਵਾਸਤੇ ਫ੍ਰੀ ਦਾ ਸਿਸਟਮ ਸੀ ਤੇ ਇਹ ਲੈਸ ਮਾਰਕੀਟ ਰੇਟ ਤੋਂ ਘਟਦੇ ਤੇ ਸਪਲਾਈ ਕਰਦੇ ਸੀਗੇ ਦੇ ਹਾਲ ਕੀ ਘੜੀ ਇਹਦੇ ਨਾਲ ਸਾਡੇ ਦੋ ਇਹਨਾਂ ਦੇ ਇਹ ਗਿਰੋਹ ਬਣੇ ਹੋਏ ਸੀਗੇ ਇਹ ਐਸੀ ਫੜੇ ਹੈਗੇ ਇਹਦੇ ਨਾਲ ਨਾਲ ਟੂ ਪ੍ਰੀਵੈਂਟ ਦਿਸ ਕਿ ਜਿਹੜਾ ਇਹ ਵਕੂਆ ਹੋਇਆ ਇਹ ਪਿਲਫਰੇਜ ਚਲਦੀ ਹੈ ਡੀਸੀ ਸਾਹਿਬ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਵੀ ਇੱਕ ਤਾਂ ਮੈਜਿਸਟ੍ਰੀਅਲ ਇਨਕੁਆਇਰੀ ਅਲਰੇਡੀ ਸਟੈਬਲਿਸ਼ ਕਰਤੀ ਹੈਗੀ ਤੇ ਦੋ ਅਸੀਂ ਇੱਕ ਇਹਨਾਂ ਨੇ ਪਿਲਫਰੇਜ ਵਾਸਤੇ ਇੱਕ ਹੋਰ ਕਮੇਟੀ ਬਣਾਈ ਜਿਹਦੇ ਵਿੱਚ ਵਕ ਵਕ ਡਿਪਾਰਟਮੈਂਟਸ ਦੇ ਰਿਪਰੈਜ਼ੈਂਟੇਟਿਵਸ ਹੈਗੇ ਦੇ ਵਿ ਰਿਪਰੈਜ਼ੈਂਟੇਟਿਵਸ ਫ্রম ਡਿਸਟ੍ਰਿਕਟ ਫੂਡ ਐਂਡ ਸਪਲਾਈਜ਼ ਕੰਟਰੋਲਰ ਆਫਿਸ ਐਂਡ ਇੱਕ ਪੰਜਾਬ ਪੁਲਿਸ ਕੰਟਰੋਲ ਪੋਲੂਸ਼ਨ ਕੰਟਰੋਲ ਬੋਰਡ ਤੇ ਬੀ ਡੀ ਪੀਓ ਪੁਲਿਸ ਰਿਪਰੈਜ਼ੈਂਟੇਟਿਵ ਐਂਡ ਆਲਸੋ ਡਿਪਟੀ ਡਾਇਰੈਕਟਰ ਫੈਕਟਰੀਜ਼ ਥਿਸ ਇਜ਼ ਫॉर ði ਪਿਲਫ੍ਰਿਜ ਕਿ ਜਿਹੜੀ ਇਹ ਕਢਦੇ ਆ ਕੱਢਦੇ ਆ ਗੈਸ ਐਦਾਂ ਹੀ ਜੀ ਜਿਹੜੇ ਵਹੀਕਲ ਬਿਕੋਜ਼ ਇੱਥੇ ਸਾਡਾ ਬੋਟਲਿੰਗ ਪਲੈਂਟ ਹੈਗਾ ਐਚ ਪੀ ਦਾ ਤੇ ਕਾਫੀ ਮੂਵਮੈਂਟ ਹੁੰਦੀ ਹੈ ਗੈਸ ਟੈਂਕਰਸ ਦੀ ਐਂਡ ਸਿਲੰਡਰਸ ਦੇ ਨਾਲ ਵਹੀਕਲਸ ਮੂਵ ਕਰਦੇ ਹਨ ਉਹਨਾਂ ਦੀ ਰੋਕਥਾਮ ਵਾਸਤੇ ਉਹਨਾਂ ਨੂੰ ਮੂਵਮੈਂਟ ਨੂੰ ਰੈਗੂਲੇਟ ਕਰਨ ਵਾਸਤੇ ਆਰਟੀਏ ਹੁਸ਼ਿਆਰਪੁਰ ਅਲੋਂਗ ਵਿਦ ਪੁਲਿਸ ਐਂਡ ਐਕਸੀਨ ਐਂਡ ਪੀਡਬਲੂਡੀ ਨੈਸ਼ਨਲ ਹਾਈਵੇਜ਼ ਇਹਨਾਂ ਦੀ ਵੀ ਇੱਕ ਕਮੇਟੀ ਬਣਾਈ ਗਈ ਹੈ ਐਂਡ ਇੱਕ ਮੈਜਿਸਟ੍ਰੀਅਲ ਇਨਕੁਆਇਰੀ ਏਡੀਸੀ ਹੁਸ਼ਿਆਰਪੁਰ ਦੇ ਥੱਲੇ ਚਲਾਈ ਜਾ ਰਹੀ ਹੈ ਸੱਜੀਆਂ ਟੋਟਲ ਚਾਰ ਗ੍ਰਿਫਤਾਰੀਆਂ ਚੁੱਕੀਆਂ ਗਈਆਂ ਇਹ ਦੋ ਵਕਫ ਵਕਾ ਤਾਂ ਕੁਚਾਫਰੀ ਕਰਕੇ ਹਾਂਜੀ ਇਹ ਦੋ ਵਕਫ ਵਕ ਹੈਗੇ ਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੁਖਚੈਨ ਸਿੰਘ ਸੁਖਾ ਹੈਗਾ ਇਹ ਆਪਣੇ ਪਿੰਡ ਇਹਦਾ ਜਿਹੜਾ ਬਾਰਵਾਈ ਨੇ ਪਿੰਡ ਡੇਰਾ ਬਣਾਇਆ ਹੋਇਆ ਉੱਥੋਂ ਹੀ ਸਾਨੂੰ ਰਿਕਵਰੀ ਹੋਈ ਹੈ ਉੱਥੇ ਹੀ ਇਹ ਸਿਸਟਮ ਚਲਾਉਂਦਾ ਸੀਗਾ ਜੇ ਜਿਹੜੇ ਅਵਤਾਰ ਸਿੰਘ ਰਮੇਸ਼ ਹਨ ਰਾਜਕੁਮਾਰ ਹੈ ਇਹਨਾਂ ਦਾ ਅਲੱਗ ਨੈਟਵਰਕ ਚੱਲਦਾ ਸੀ ਇਹ ਇੱਕ ਅਲੱਗ ਫੈਸਿਲਿਟੀ ਤੇ ਇਹਨਾਂ ਤੋਂ ਮੁੱਖ ਦੋਸ਼ੀ ਕਿਹੜਾ ਕਿ ਤਿੰਨੋਂ ਹੀ ਸਰ ਤਿੰਨਾਂ ਦੀ ਆਫਿਸਾਂ ਸਾਂਝੀ ਸੀ ਜਿਹੜਾ ਹਾਂਜੀ ਹਾਂਜੀ ਇਹ ਤਿੰਨਾਂ ਦੀ ਸਾਂਝ ਦੇ ਨਾਲ ਹੀ ਚੱਲਦਾ ਸੀਗਾ ਤੇ ਪਿਛਲੇ ਕਿੰਨੇ ਕ ਸਮੇ ਤੋਂ ਸਾਰੇ ਕਾਲਾ ਬਜ਼ਾਰੀ ਵਰਤਤੰਦਾ ਚੱਲ ਰਿਹਾ ਹੈ ਇਹ ਜੀ ਅਸੀਂ ਡੀਟੇਲ ਚ ਜਾਵਾਂਗੇ ਤੇ ਇਹ ਕਿੱਥੋਂ ਕਰਦੇ ਸੀਗੇ ਹੂ 올 ਆਰ ਇਨਵੋਲਡ ਤੇ ਅਗੇ ਸਪਲਾਈ ਕਿਨੂੰ ਕਰਦੇ ਸੀਗੇ ਜਾਂ ਫਿਰ ਕੋਈ ਹੋਰ ਵੀ ਕਿਸੇ ਕੋਈ ਬੰਦੇ ਅਗਰ ਇਨਵੋਲਡ ਹੈ ਉਹਨਾਂ ਦੇ ਅਗੇਂਸਟ ਵੀ ਅਸੀਂ ਸਖਤੋ ਸਖਤ ਕਾਰਵਾਈ ਕਰਾਂਗੇ ਸਰ ਸਾਰੇ ਹਾਦਸੇ ਪਿੱਛੇ ਕਾਰਨ ਕੀ ਰਿਹਾ ਕਿਵੇਂ ਹਾਦਸਾ ਵਾਪਰੇ ਵਾਪਰੇ ਜੀ ਹਾਦਸਾ ਤੋਂ ਜੋ ਪ੍ਰਾਇਮਰੀ ਫੈਸਾਈ ਦੇਖਣ ਤੋਂ ਪਤਾ ਲੱਗਦਾ ਇਹ ਐਕਸੀਡੈਂਟ ਹੈਗਾ ਹਾਈਵੇ ਤੇ ਜਦੋਂ ਉਹਨੇ ਟਰੱਕ ਮੋੜਿਆ ਉਥੋਂ ਇੱਕ ਪਿਕਅਪ ਬੁਲੈਰੋ ਪਿਕਅਪ ਜਿਹੜੀ ਸੀਗੀ ਬਿਕੋਜ਼ ਸੈਂਟਰ ਦੇ ਵਿੱਚ ਵਜੀ ਹੈਗੀ ਉਸ ਟੈਂਕਰ ਤੇ ਜਿੱਥੇ ਕਿ ਉਹਦੀ ਬਿਕੋਜ਼ ਜੋ ਨੋ ਲੀਕੇਜ ਹੋਗੀ ਉੱਥੇ ਉਹਦੇ ਪਾਈਪਸ ਹੁੰਦੇ ਆ ਗੈਸ ਦੇ ਉਹ ਲੀਕੇਜ ਦੇ ਨਾਲ ਹੀ ਐਂਡ ਐਕਸੀਡੈਂਟ ਇੱਕਦਮ ਹੋਇਆ ਤੇ ਬਿਕੋਜ਼ ਇਟ ਵਾਸ ਕੈਰੀਿੰਗ ਐਲਪੀਜੀ ਗੈਸ ਤੇ ਅਚਾਨਕ ਹੀ ਬਲਾਸਟ ਹੋਇਆ मैसिव ब्लास्ट बहुत वाला ब्लास्ट है बिकॉज काफी गैस उस टी असी वैसे उलिंग भी लाती साढ़े जो एस एस एफ दीम भी स्पेषल असी चैकिंग भी उसे पेट्रोलिंग लाती है ਅਸੀਂ ਜਿਹੜੇ ਬੋਟਲਿੰਗ ਪਲਾਂਟ ਹੈ ਉਹਨਾਂ ਨੂੰ ਵੀ ਕਿਹਾ ਹੈਗਾ ਕਿ ਇਹ ਜਿਹੜੇ ਟੈਂਕਰਸ ਹੈ ਇਹਨਾਂ ਦੀ ਐਕਸਪੈਸੀਫਾਈਡ ਡੈਜ਼ਿਗਨੇਟਿਡ ਪਲੇਸ ਤੇ ਇਹਨਾਂ ਨੂੰ ਪਲੇਸ ਕਰਨਾ ਚਾਹੀਦਾ ਤੇ ਨਾਲ ਦੀ ਨਾਲ ਜਿੱਦਾਂ ਮੈਂ ਤੁਹਾਨੂੰ ਦੱਸਿਆ ਤਿੰਨ ਕਮੇਟੀਆਂ ਬਣੀ ਇਸ ਕਰਕੇ ਹੈ ਕਿ ਰੈਗੂਲੇਟ ਕਰਨ ਵਾਸਤੇ ਵੀ ਇੱਕ ਆਰਟੀਏ ਹੁਸ਼ਿਆਰਪੁਰ ਅਲੋਂਗ ਵਿਦ ਪੁਲਿਸ ਪੀਡਬਲਯੂਟੀ ਨੈਸ਼ਨਲ ਹਾਈਵੇਜ਼ ਇਹਨਾਂ ਦੀ ਵੀ ਕਮੇਟੀ ਥਿਸ ਇਜ਼ ਫੋਰ ਕਿ ਇਹਨਾਂ ਨੂੰ ਰੈਗੂਲੇਟ ਕੀਤਾ ਜਾਏਗੀ ਇਹ ਕਹੀਂ ਵੀ ਅਨ ਅਧਿਕਾਰਿਤ ਜਗਾ ਤੇ ਨਾ ਖੜੇ ਸੋ ਬាទ ਰਿਸ਼ੋ ਕੀ ਹੈ ਕਿਉਂਕਿ ਲੋਕ ਨਾ ਸੋਸ਼ਲ ਮੀਡੀਆ ਤੇ ਯਕੀਨ ਕਰ ਰਹੇ ਨਾ ਪੁਲਿਸ ਤੇ ਯਕੀਨ ਕਰ ਰਹੇ ਆ ਕਿ ਅੱਦੇ ਕੀ ਹੋ ਰਿਹਾ ਜੀ ਜੀ ਹਾਲ ਕੀ ਘੜੀ ਜੋ ਸਾਨੂੰ ਪਤਾ ਲੱਗਿਆ ਹੈ ਅਰਾਊਂਡ 7 ਪੀਪਲ ਜਿਹੜੇ ਜੋ ਲੋਕੀ ਹੈਗੇ ਉਹਨਾਂ ਦੀ ਡੈਥ ਹੋ ਚੁੱਕੀ ਹੈ ਅਨਫੋਰਚੂਨੇਟਲੀ ਦੇ ਹੈਵ ਸਕਮ ਟੂ ਦੀ ਇੰਜਰੀਜ਼ ਇਸ ਹਾਦਸੇ ਦੇ ਵਿੱਚ ਅੱਜ ਸਭ ਕੀ ਕਾਰਨ ਹੋਇਆ ਅੱਜ ਫਿਰ ਉੱਥੇ ਲੋਕਾਂ ਵੱਲੋਂ ਜਿਹੜਾ ਇੱਕ ਟਰੱਕ ਨੂੰ ਰੋਕ ਲਿਆ ਗਿਆ ਸੀ ਅਸੀਂ ਅਲੱਗ ਤੋਂ ਯੂਟੱਡ ਲੈ ਰਹੇ ਸੀ ਉੱਥੋਂ ਇੱਕ ਆਫਰ ਉੱਥੇ ਹੰਗਾਮਾ ਹੋਇਆ ਜੀ ਜੀ ਅੱਜ ਵੀ ਥੋੜਾ ਜਿਹਾ ਲੋਕਾਂ ਦੇ ਵਿੱਚ ਰੋਸ਼ ਸੀਗਾ ਤੇ ਮਾਨਯੋਗ ਮੰਤਰੀ ਸਾਹਿਬ ਡਾਕਟਰ ਰਵਜੋਤ ਜੀ ਡੀਸੀ ਸਾਹਿਬ ਤੇ ਮੈਂ ਉੱਥੇ ਗਏ ਸੀਗੇ ਲੋਕਾਂ ਦੀ ਅਸੀਂ ਦੁੱਖ ਤਕਲੀਫ ਨੂੰ ਸੁਣਿਆ ਉਹਨਾਂ ਦੀ ਜਿਹੜੀ ਗੱਲਾਂ ਸੀਗੀ ਜੋ ਜੋ ਮਨ ਦੇ ਵਿੱਚ ਉਹਨਾਂ ਦੇ ਕੋਈ ਡਾਊਟਸ ਹੈਗੇ ਉਹ ਸਾਰੀ ਗੱਲਾਂ ਅਸੀਂ ਸੁਣੀ ਤੇ ਮਾਨਯੋਗ ਮੰਤਰੀ ਸਾਹਿਬ ਨੇ ਵੀ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਐਡਮਿਨਿਸਟ੍ਰੇਸ਼ਨ ਵੱਲੋਂ ਪੁਲਿਸ ਵੱਲੋਂ ਸਰਕਾਰ ਵੱਲੋਂ ਕਿ ਸਾਰਾ ਪ੍ਰਸ਼ਾਸਨ ਉਹਨਾਂ ਵਾਸਤੇ ਖੜਾ ਹੈਗਾ ਜੋ ਵੀ ਹੈਲਪ ਅਸਿਸਟੈਂਸ ਜੋ ਕੁਝ ਚਾਹੀਦਾ ਹੈ ਉਹ ਉਹਨਾਂ ਨੂੰ ਮਿਲੇਗਾ ਉਹਨਾਂ ਦਾ ਫ੍ਰੀ ਆਫ ਕੋਸਟ ਇਲਾਜ ਚੱਲ ਰਿਹਾ ਹੈ ਫਰਿਸ਼ਤੇ ਸਕੀਮ ਜੋ ਪੰਜਾਬ ਸਰਕਾਰ ਦੀ ਹੈ ਉਹਦੇ ਤਹਿਤ ਚੱਲ ਰਿਹਾ ਹੈਗਾ ਤੇ ਨਾਲ ਦੀ ਨਾਲ ਕੰਪਨਸੇਸ਼ਨ ਐਸ ਪਤਾ ਹੀ ਹੈ ਕਿ ਮਾਨਯੋਗ ਸੀਐਮ ਸਾਹਿਬ ਨੇ ਆਲਰੇਡੀ 2-2 ਲੱਖ ਦਾ ਕੰਪਨਸੇਸ਼ਨ ਆਲਰੇਡੀ ਦਿੱਤਾ ਜਾ ਚੁੱਕਿਆ ਐਂਡ ਫਰਦਰ ਹੋਰ ਕੰਪਨਸੇਸ਼ਨ ਵਾਸਤੇ ਡੀਸੀ ਸਾਹਿਬ ਵੱਲੋਂ ਵੀ ਅੱਗੇ ਪ੍ਰੋਸੈਸ ਚਲਾਇਆ ਗਿਆ ਹੈਗਾ ਜਿਹੜੇ ਕਿ ਵਿਕਟਿਮਸ ਜਿਨ੍ਹਾਂ ਨੂੰ ਇੰਜਰੀਜ਼ ਆਈਆਂ ਉਹਨਾਂ ਨੂੰ ਵੀ ਕੰਪਨਸੇਸ਼ਨ ਦੇਣ ਦੀ ਗੱਲ ਹੋਈ ਸੀਗੀ ਉਸ ਵਾਸਤੇ ਐਂ ਜਿਹੜੀ ਕਿ ਉੱਥੇ ਮਾਲੀ ਨੁਕਸਾਨ ਹੋਇਆ ਲੋਕਾਂ ਨੂੰ ਕੋਈ ਦੁਕਾਨ ਜਾਂ ਘਰ ਦੇ ਵਿੱਚ ਉਹਦਾ ਵੀ ਅਸੈਸਮੈਂਟ ਕਰਕੇ ਉਹਨਾਂ ਨੂੰ ਕੰਪਨਸੇਸ਼ਨ ਦੇਣ ਵਾਸਤੇ ਵੀ ਉਹ ਪ੍ਰੋਸੈਸ ਸਟਾਰਟ ਕੀਤਾ ਹੋਇਆ ਸਰ ਅੱਜ ਤੱਕ ਇਹ ਜਿਹੜਾ ਗੋਰਖ ਧੰਦਾ ਚੱਲ ਰਿਹਾ ਸੀ ਪਿੰਡ ਦੀ ਆਬਾਦੀ ਦੇ ਵਿੱਚ ਰਹਾਇਸ਼ੀ ਇਲਾਕੇ ਦੇ ਵਿੱਚ ਚੱਲ ਰਿਹਾ ਸੀ ਇਸ ਤੋਂ ਪਹਿਲਾਂ ਕਿ ਪੁਲਿਸ ਦੇ ਧਿਆਨ ਦੇ ਵਿੱਚ ਆਵੇ ਜਾਂ ਕਿ ਉਹਦੇ ਪਿੰਡ ਵਾਸੀਆਂ ਨੇ ਇਸ ਬਾਬਤ ਵਿੱਚ ਸ਼ਿਕਾਇਤ ਦਰਜ ਕਰਵਾਈ ਹੋਵੇ ਜੀ ਜੋ ਸਾਡੇ ਕੋਲ ਅਫਸਰ ਬੈਠੇ ਆ ਸਾਨੂੰ ਉਸ ਦਿਨ ਸ਼ਾਮ ਨੂੰ ਹੀ ਦੱਸਿਆ ਗਿਆ ਸੀ ਤੇ ਜਿੱਦਾਂ ਹੀ ਦੱਸਿਆ ਗਿਆ ਵਿਦਿਨ 24 ਆਵਰਸ ਅਸੀਂ ਰਜਿਸਟਰ ਕਰਕੇ ਦੋ ਮੋਡਿਊਲ ਇੱਥੇ ਬਾਸਟ ਕਰਤੇ ਹੁਣ ਵੀ ਸਾਡੀ ਟੀਮਸ ਲੱਗੀ ਹੋਈ ਹੈ ਅੱਗੇ ਪਤਾ ਕਰਨ ਵਾਸਤੇ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਹੀ ਕਹਾਂਗਾ ਕਿ ਅਗਰ ਐਦਾਂ ਦੇ کہیں ਵੀ ਕੋਈ ਇਲੀਗਲ ਐਕਟੀਵਿਟੀ ਹੁੰਦੀ ਹੈ ਜਿੱਥੇ ਵੀ ਹੁੰਦੀ ਹੈ ਸਾਡੇ ਸੰਗਿਆਨ ਚ ਲੈ ਕੇ ਆਓ ਵਕ ਵਕ ਤੁਹਾਡੇ ਕੋਲ ਪਲੈਟਫਾਰਮਸ ਹੈਗੇ ਪਬਲਿਕ ਕੋਲ ਤੇ ਸਾਡੀ ਨੋਲੇਜ ਆਏਗਾ ਅਸੀਂ ਜ਼ਰੂਰ ਹੋਦੇ ਤੇ ਕਾਰਵਾਈ ਕਰਾਂਗੇ